ਤੇ ਆਜੋ ਜੇ ਕੋਈ ਦੇਖਦਾ ਲਾਈਵ, ਕਰਦੇ ਹਾਂ ਗੱਲਾਂ ਬਾਤਾਂ। ਹਾਂਜੀ ਹਾਂਜੀ, ਠੀਕ ਠਾਕ ਆ। ਤੁਸੀਂ ਸੁਣਾਓ ਕਿੱਦਾਂ? ਫਿਰ ਅਪਾਇੰਟਮੈਂਟ ਕਦੋਂ ਦੀ ਮਿਲ ਰਹੀ ਆ? ਅਪਾਇੰਟਮੈਂਟ ਤਾਂ ਬਾਈ ਮਿਲ ਹੀ ਜਾਂਦੀਆਂ, ਮਾਰਚ ਤੋਂ ਬਾਅਦ ਦੀਆਂ ਮਿਲਦੀਆਂ ਨੇ, ਉਸ ਤੋਂ ਪਹਿਲਾਂ ਦੀਆਂ ਨਹੀਂ ਮਿਲਦੀਆਂ ਪਈਆਂ। ਮਾਰਚ ਤੋਂ ਬਾਅਦ ਦੀਆਂ ਮਿਲਦੀਆਂ ਪਈਆਂ ਅਪਾਇੰਟਮੈਂਟ। ਭਾਜੀ ਏਜੰਟ ਕਹਿੰਦਾ ਕੰਪਨੀ ਵਿੱਚ ਭੇਜਣਾ, ਪਰ ਕੰਪਨੀ ਕਿਸੇ ਵੀ ਕੰਮ ਵਿੱਚ ਭੇਜ ਸਕਦੀ ਹੈ। ਬਾਈ ਸਪਲਾਈ ਦੀ ਕੰਪਨੀ ਆ ਇੱਥੇ ਜਿਹੜੇ ਨਾ ਆਹ ਏਜੰਸੀਆਂ ਵਾਲੇ, ਇਹਨਾਂ ਦੀਆਂ ਇਹਨਾਂ ਕੰਪਨੀਆਂ ਬਹੁਤ ਹਾਇਰ ਕੀਤੀਆਂ ਵਾ ਸਪਲਾਈ ਵਾਲੀਆਂ, ਉਹਦੇ 'ਚ ਭੇਜਣਾ ਤੁਹਾਨੂੰ ਉਹਨਾਂ ਉਹ ਫਿਰ ਅਗਾਂਹ ਬੰਦੇ ਨੂੰ ਵੇਚ ਦਿੰਦੇ ਆ, ਕਿਉਂਕਿ ਅਹ ਜਿੱਦਾਂ ਮਤਲਬ ਜਿਹੜੀ ਕੰਪਨੀ ਦਾ ਵੀਜ਼ਾ ਹੋਵੇ, ਅਹ ਉਹ ਇੱਕ ਪੇਪਰ ਬਣਾ ਕੇ ਡਾਕੂਮੈਂਟ ਕਰਕੇ ਉਹ ਵਿਦਆਊਟ I D ਬਣਾਏ ਤੁਹਾਨੂੰ ਕਿਸੇ ਹੋਰ ਕੰਪਨੀ ਨੂੰ ਉਹ ਦੇ ਸਕਦੀ ਹੈ। ਇਹ ਉਸ ਕੰਪਨੀ ਕੋਲ ਅਥਾਰਟੀ ਹੁੰਦੀ ਹੈ ਜਿਹੜੀ ਕੰਪਨੀ ਕੋਲ ਤੁਸੀਂ ਜਾ ਰਹੇ ਹੋ। ਮੀਨਸ ਜਿਸ ਕੰਪਨੀ ਦਾ ਵਰਕ ਪਰਮਿਟ, ਜਿਸ ਕੰਪਨੀ ਦਾ ਵੀਜ਼ਾ ਵਾ, ਉਹਦੇ ਕੋਲ ਅਥਾਰਟੀ ਹੁੰਦੀ ਹੈ, ਉਹ ਕਰ ਸਕਦੀ ਇੱਦਾਂ। ਅਮ, ਤਾਂ ਭਾਜੀ ਹੁਣ ਕੀ ਸਿਚੁਏਸ਼ਨ ਆ ਰੋਮਾਨੀਆ ਦੀ ਸ਼ੈਂਗਨ? ਭਰਾਵਾ ਸ਼ੈਂਗਨ ਦਾ ਅਨਾਉਂਸ ਹੋ ਗਿਆ ਵਾ, ਸ਼ੈਂਗਨ ਦੇ ਵਿੱਚ ਆ ਜਾਣਾ ਬਸ ਰੋਮਾਨੀਆ। ਬਾਕੀ ਰੇਟ ਰੂਟ ਵਧੇ ਹਜੇ ਕਿ ਨਹੀਂ? ਵਿੱਚ ਕਹਿ ਦਿੰਦੇ ਆ ਕਿ ਪੰਜ ਪੰਜ ਛੇ ਛੇ ਲੱਖ ਰੁਪਈਆ ਹੋ ਗਿਆ। ਦੱਸਿਓ ਹਾਂ ਕਿ ਹੋਇਆ ਕਿ ਨਹੀਂ ਹੋਇਆ। ਇੰਟਰਵਿਊ ਹੋ ਗਈ ਤੇ ਆਫਰ ਲੈਟਰ ਵੀ ਸਾਈਨ ਹੋ ਗਿਆ। ਉਹ ਯਾਰ ਇੰਟਰਵਿਊ ਨੂੰ ਕੋਈ ਨਹੀਂ ਪੁੱਛਦਾ, ਜਿਹੜੀ ਇੰਟਰਵਿਊ ਤੁਸੀਂ ਗੱਲ ਕਰਦੇ ਆ। ਐਮਬੈਸੀ ਵਾਲੀ ਇੰਟਰਵਿਊ ਉਹੀ ਮੇਨ ਆ। ਜਿਹੜੀ ਇੰਟਰਵਿਊ ਉੱਦਾਂ ਤੁਸੀਂ ਕਹਿੰਦੇ ਆ ਨਾ, ਉਸ ਇੰਟਰਵਿਊ ਦਾ ਕੋਈ ਚੱਕਰ ਨਹੀਂ ਹੈਗਾ। ਉਹ ਇੰਟਰਵਿਊ ਤਾਂ ਇੱਥੇ ਬਿਠਾ ਬਠੂ ਕੇ ਲੈ ਲੈਂਦੇ ਆ ਇੱਦਾਂ ਹੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਜੀ। ਅਹ ਵੀਰ ਜੀ, ਕੀ ਹੁਣ ਰੋਮਾਨੀਆ ਮਾਰਚ में ਸ਼ੈਂਗਨ ਡਿਕਲੇਅਰ ਹੋਣੇ ਕੇ ਬਾਅਦ ਬਸ? ਯਾਰ, ਇਹ ਬੜਾ ਇੱਕ ਪੁੱਛਦੇ ਆ ਕਿ ਪਹਿਲੀ ਟੀ ਆਰ ਸੀ ਕਾਰਡ, ਭਾਵੇਂ ਤੁਹਾਡੇ ਕੋਲ ਪਹਿਲੀ ਟੀ ਆਰ ਸੀ ਕਾਰਡ ਆ, ਭਾਵੇਂ ਤੁਹਾਡੇ ਕੋਲ ਦਸਵੀਂ ਹੈ, ਤੁਸੀਂ ਜਾ ਸਕਦੇ ਆ, ਕੋਈ ਇਸ਼ੂ ਨਹੀਂ ਹੈਗਾ। ਸੋ ਉਹ ਇੱਦਾਂ ਦਾ ਕੋਈ ਮੈਟਰ ਨਹੀਂ ਹੈਗਾ ਕਿ ਤੁਸੀਂ ਨਹੀਂ ਜਾ ਸਕਦੇ। ਉਹ ਜਿਹੜੀ ਮਰਜ਼ੀ ਟੀ ਆਰ ਸੀ ਕਾਰਡ ਆ, ਤੁਸੀਂ ਜਾ ਸਕਦੇ ਆ, ਪਹਿਲਾ, ਦੂਜਾ, ਪੰਜਵਾਂ, ਸੱਤਵਾਂ। ਤੁਹਾਡੇ ਕੋਲ ਟੀ ਆਰ ਸੀ ਕਾਰਡ valid ਹੋਣਾ ਚਾਹੀਦਾ। ਵਿੱਚ ਮੈਂ ਮੇਰੇ ਕੋਲ ਤਿੰਨ ਸਾਲ ਇਕੱਤੀ ਮਾਰਚ ਨੂੰ ਫਲਾਈਟ। ਹਾਂ ਹਾਂ, ਤਿੰਨ ਮਾਰਚ ਤੋਂ ਤੁਸੀਂ, ਇਕੱਤੀ ਮਾਰਚ ਤੋਂ ਬਾਅਦ ਤੋਂ ਤੁਸੀਂ ਜਾ ਸਕਦੇ ਹੋ ਸ਼ੈਂਗਨ ਜ਼ੋਨ ਦੇ ਵਿੱਚ। ਕਿਸ ਕੰਮ ਵਿੱਚ ਭੇਜ ਸਕਦੀ ਕੰਪਨੀ? ਬਾਈ ਕੋਈ ਪਤਾ ਨਹੀਂ ਹੈਗਾ, ਕੰਸਟਰਕਸ਼ਨ 'ਚ ਵੀ ਭੇਜ ਸਕਦੀ ਹੈ, ਹੋਰ ਵੀ ਕਈ ਕੰਮ ਹੋ ਸਕਦੇ, ਕਿਸੇ ਵੀ ਕੰਮ 'ਚ ਭੇਜ ਸਕਦੀ ਹੈ। ਇਹ ਡਿਪੈਂਡ ਔਨ ਕੰਪਨੀ ਦੇ, ਕਿਉਂਕਿ ਇਹਨਾਂ ਨੇ ਏਜੰਸੀ ਨੇ ਜਿਹੜੀ ਆਪਣੇ ਕੰਪਨੀ ਦਾ ਨਾਮ ਦੱਸੋ, ਮੈਂ ਤੁਹਾਨੂੰ ਦੱਸ ਦਿੰਦਾ ਕਿਹੜੀ ਏਜੰਸੀ ਆ ਉਹ। ਏਜੰਸੀ ਨੇ ਇੱਦਾਂ ਕਰਨਾ ਹੁੰਦਾ ਨਾ, ਏਜੰਸੀ ਨੇ ਅਗਾਂਹ ਤੁਹਾਨੂੰ ਕੋਈ ਬੰਦਾ ਲੱਭਣਾ ਹੁੰਦਾ, ਉਹਦੇ ਨਾਲ ਗੱਲ ਕਰਨੀ ਹੁੰਦੀ ਹੈ ਕੰਪਨੀ ਨਾਲ, ਅਤੇ ਉਹ ਕੰਪਨੀ ਨੇ ਫਿਰ ਕੀ ਕਰਨਾ ਹੁੰਦਾ, ਜਿੱਦਾਂ ਮੰਨ ਲਓ ਕਹਿ ਲਓ ਕਿ ਉਹ ਅਤੇ ਉਹ ਉਹਨਾਂ ਨੇ ਨਾਲ ਹੀ ਤੁਹਾਨੂੰ ਚੱਕ ਦੇਣਾ। ਉਹ ਵੀ ਨਹੀਂ ਕੋਈ ਇੱਡੀ ਗੱਲ ਹੈਗੀ, ਕੰਪਨੀ ਕੁੰਪਨੀ ਦਾ ਇੱਥੇ ਕੋਈ ਮਸਲਾ ਨਹੀਂ ਹੈਗਾ। ਇਹ ਆ ਵੀ ਚਲੋ ਅਗਾਂਹ ਜਿਹੜੀ ਕੰਪਨੀ ਸੇ ਕੰਮ ਉਹ ਟੀ ਆਰ ਸੀ ਕਾਰਡ ਤੁਹਾਨੂੰ ਬਣਾ ਕੇ ਦੇਣ। ਇਹ ਗੱਲ ਰੱਖਿਓ ਜਰਾ ਯਾਦ, ਜਿਹੜੀ ਕੰਪਨੀ ਤੁਹਾਨੂੰ ਭੇਜਣਗੇ, ਗੱਲ ਕਰਕੇ ਆਇਓ ਇੰਡੀਆ ਤੋਂ ਕਿ ਸਾਨੂੰ ਟੀ ਆਰ ਸੀ ਕਾਰਡ ਕਮ ਸੇ ਕਮ ਬਣਾ ਕੇ ਦੇਣ। ਚੱਕਰ ਪਤਾ ਕੀ ਹੈ, ਮੈਂ ਤੁਹਾਨੂੰ ਦੱਸਦਾ, ਇਹਨੇ ਉਹ ਤੁਹਾਨੂੰ ਕਿ ਕਿਸੇ ਨੇ ਉਹ ਤਾਂ ਲਾਇਸੈਂਸ ਲਿਆ, ਲਾਇਸੈਂਸ ਈਜ਼ੀ ਮਿਲ ਜਾਂਦਾ ਇੱਥੇ ਕੰਪਨੀ ਦਾ। ਲਾਇਸੈਂਸ ਲਿਆ ਵਾ ਅਤੇ ਉਹਦੇ ਕੋਲ ਤਾਂ ਕੰਮ ਹੈ ਨਹੀਂ ਆ, ਉਹ ਸੈਟਿੰਗ 'ਤੇ ਸਾਰਾ ਕੁਛ ਹੁੰਦਾ ਹੁੰਦਾ। ਸੈਟਿੰਗ ਸੂਟਿੰਗ 'ਤੇ ਸਾਰਾ ਕੁਛ ਤੁਹਾਡਾ ਵਰਕ ਪਰਮਿਟ ਨਿਕਲਣਾ, ਸਾਰਾ ਹੀ ਕੁਛ ਸੈਟਿੰਗ 'ਤੇ ਹੀ ਹੋਣਾ, ਠੀਕ ਆ। ਅਤੇ ਉਹ ਤੋਂ ਬਾਅਦ 'ਚੋਂ ਜਿਹੜਾ ਮਾਲਕ ਉਹਦੇ ਨਾਲ ਕੰਮ, ਉਹਨੇ ਅਥਾਰਟੀ ਲੈ ਕੇ ਦੇ ਦੇਣੀ ਆ, ਕਿਸੇ ਦੂਸਰੀ ਕੰਪਨੀ ਨੂੰ ਦੇ ਦੇਣਾ। ਕਿ ਸਾਰੇ ਵਧੀਆ ਸਾਰੇ ਨੇ, ਜਿੱਥੇ ਵੀ ਜਾਣਾ, ਜੋ ਵੀ ਕਰਨਾ, ਉਹ ਤੁਸੀਂ ਆਪ ਦੇਖਣਾ। ਸਾਡਾ ਮੇਰਾ ਕੰਮ ਹੁੰਦਾ ਵੀ ਕੋਈ ਵੀ ਨਵਾਂ ਲਾਅ, ਕੋਈ ਵੀ ਨਵੀਂ ਚੀਜ਼ ਆ, ਗਰਾਊਂਡ ਲੈਵਲ ਦੀ ਕੋਈ ਵੀ ਗੱਲ ਤੇ ਨਾ ਪਸੰਦ ਤੁਹਾਨੂੰ ਕਿਹੜਾ ਪਸੰਦ ਆਉਣਾ, ਤੁਸੀਂ ਪਹਿਲਾਂ ਹੀ ਨਾ ਉਸ ਕੰਮ 'ਚ ਜਾਓ ਭਰਾਵਾ। ਤੁਸੀਂ ਕਹਿੰਦੇ ਆ ਸਾਨੂੰ ਮਿਲੇ ਆਫਿਸ ਲਾਈਨ, ਇਸ ਕਰਕੇ ਤੁਸੀਂ ਪਹਿਲਾਂ ਹੀ ਉਹ ਕੰਮ ਦੇ ਵਿੱਚ ਨਾ ਕਰ ਦਿਓ, ਦੂਸਰੇ ਕੰਮ 'ਚ ਜਾਓ ਮੇਰਾ ਭਰਾ। ਹਾਂ, ਮੇਰੀ ਸੋਲਾਂ ਮਈ ਦੀ ਇੰਟਰਵਿਊ ਆ। ਹਾਂ ਹਾਂ ਬਾਈ, ਇੱਦਾਂ ਹੀ ਮਿਲਦੀਆਂ ਪਈਆਂ ਅਪੁਆਇੰਟਮੈਂਟ ਡੇਟਾਂ ਜਿਹੜੀਆਂ ਇੱਦਾਂ ਹੀ ਮਿਲਦੀਆਂ। ਮੈਂ ਸੱਤ ਮੰਥ ਹੋ ਗਏ ਰੋਮਾਨੀਆ 'ਚ, ਕੰਪਨੀ ਨੇ ਕਾਰਡ ਨਹੀਂ ਬਣਾ ਕੇ ਦਿੱਤਾ। ਬਾਈ ਤੇਰਾ ਕੰਮ ਹੋ ਗਿਆ, ਆਪਦਾ ਇੰਤਜ਼ਾਮ ਕਰ ਲਾ। ਸੱਤ ਮਹੀਨੇ ਹੋ ਗਏ ਨਾ ਤੈਨੂੰ, ਔਰ ਤੇਰਾ ਕਰਤਾ ਉਹਨਾਂ ਨੇ ਕੰਮ, ਠੀਕ ਹੈ। ਕਿਉਂਕਿ ਆਉਣ ਤੋਂ ਬਾਅਦ 'ਚ ਤਾਂ ਸਾਰਾ ਇਕੱਲਾ ਨੱਬੇ ਦਿਨਾਂ ਦੇ ਵਿੱਚ ਵਿੱਚ ਸਾਡਾ ਆਹ ਕਾਰਡ ਕੂਡ ਬਣਨਾ ਚਾਹੀਦਾ, ਫਿੰਗਰ ਹੋਣੇ ਚਾਹੀਦੇ ਆ। ਹੁਣ ਤਾਂ ਇਹਨਾਂ ਨੇ ਨਵੀਂ ਐਡਵਾਈਸ ਦਿੱਤੀ ਹੈ, ਕਹਿੰਦੇ ਦੋ ਮਹੀਨੇ ਪਹਿਲਾਂ ਕਾਰਡ ਆਪਣਾ ਅਪਲਾਈ ਕਰ ਦਿਓ। It means ਜੇ ਐਕਸਪਾਇਰ ਹੋਣ ਨੂੰ, ਜੇ ਤੁਹਾਡਾ ਚੌਥੇ ਮਹੀਨੇ ਐਕਸਪਾਇਰ ਹੋਣਾ, ਦੋ ਮਹੀਨੇ ਪਹਿਲਾਂ ਹੀ ਅਪਲਾਈ ਕਰੋ। ਹੁਣ ਇਹ ਕਹਿੰਦੇ ਪਏ ਆ।
ਵੀਹ ਨੂੰ ਅਪਾਇੰਟਮੈਂਟ ਹੈ ਹੁਣ। ਵੀਹ ਨੂੰ ਅਪਾਇੰਟਮੈਂਟ ਕਿਹੜੇ ਹਿਸਾਬ ਨਾਲ ਯਾਰ ਤੇਰੀ? ਜੇ ਤੈਨੂੰ ਸੱਤ ਮਹੀਨੇ ਹੋ ਗਏ ਕਾਰਡ ਨਹੀਂ ਬਣਿਆ ਤੇ ਵੀਹ ਨੂੰ ਅਪਾਇੰਟਮੈਂਟ, ਧਿਆਨ ਨਾਲ ਜਾਈਂ, ਤੇਰੇ ਹੱਥ 'ਤੇ ਲੈਟਰ ਨਾ ਫੜਾ ਦੇਣ ਡਿਪੋਰਟ ਦਾ, ਮੇਰਾ ਕੰਟਰੀ ਸਾਡਾ ਕੰਟਰੀ ਛੱਡੋ। ਆਪਦਾ ਥੋੜ੍ਹਾ ਦੇਖ ਕੇ ਜਾਇਓ, ਠੀਕ ਹੈ? ਗੱਲ ਦਾ ਚੇਤਾ ਰੱਖਿਓ, ਕਿਉਂਕਿ ਜਦੋਂ ਤੁਸੀਂ ਇੱਥੇ ਆਏ ਹੋ ਉਸ ਤੋਂ ਬਾਅਦ 'ਚ ਤੁਹਾਨੂੰ ਨੱਬੇ ਦਿਨ ਦੇ ਵਿੱਚ ਵਿੱਚ ਤਾਂ ਤੁਹਾਨੂੰ ਫਿੰਗਰ ਕਰਾਉਣੇ ਪੈਂਦੇ ਆ, ਸਾਰਾ ਕੁਛ ਕਰਨਾ ਪੈਂਦਾ, ਫਿਰ ਤੁਹਾਨੂੰ ਕਿਹੜੇ ਹਿਸਾਬ ਨਾਲ ਸੱਤਾਂ ਮਹੀਨਿਆਂ ਬਾਅਦ ਕਹਿਣ ਡਏ ਆ। ਅੰਬੈਸੀ ਅਪਾਇੰਟਮੈਂਟ ਡੇਟ ਬਾਰੇ ਕਿੰਨੇ ਕੁ ਦਿਨ ਬਾਅਦ ਪਤਾ ਲੱਗ ਜਾਂਦਾ? ਵਰਕ ਪਰਮਿਟ ਤੋਂ ਬਾਅਦ ਤੁਹਾਡੇ ਏਜੰਟ ਨੇ ਅਪਲਾਈ ਕਰਨੀ ਹੁੰਦੀ ਹੈ, ਜਿਹੜੀ ਲੈਣੀ ਹੁੰਦੀ ਹੈ ਐਮਬੈਸੀ। ਹੁਣ ਤਾਂ ਐਮਬੈਸੀ ਡੇਟਾਂ ਮਿਲੀ ਜਾਂਦੀਆਂ, ਹੁਣ ਤਾਂ ਕੋਈ ਇਸ਼ੂ ਨਹੀਂ ਹੈਗਾ। ਜੇ ਕਿਸੇ ਨੂੰ ਅਪਾਇੰਟਮੈਂਟ ਚਾਹੀਦੀ ਆ, ਮੈਨੂੰ ਮੈਸੇਜ ਕਰ ਲਿਓ ਇੰਸਟਾਗ੍ਰਾਮ ਜਾਂ ਫੇਸਬੁੱਕ 'ਤੇ, ਮੈਂ ਤੁਹਾਡਾ ਲਿੰਕ ਦੇ ਦੂੰਗਾ ਤੁਹਾਨੂੰ। ਤੁਸੀਂ ਆਪ ਡਾਇਰੈਕਟ ਜਿਹੜੀ ਅਪਾਇੰਟਮੈਂਟ ਲੈ ਸਕਦੇ ਹੋ, ਉਹ ਵੀ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਵਿੱਚ। ਇਹ ਵੈਲਡਰ ਦਾ ਕੰਮ ਦੀ ਡਿਮਾਂਡ ਹੈਗੀ ਆ, ਪਲੀਜ਼ ਦੱਸਿਓ। ਹਾਂ ਹਾਂ, ਬਹੁਤ ਕੰਮ ਹੈ ਵੈਲਡਰ ਦਾ। ਬੜੀਆਂ ਕੰਪਨੀਆਂ ਬੜੀਆਂ ਇੱਥੇ ਇੱਦਾਂ ਦੀਆਂ ਚੀਜ਼ਾਂ ਹੈਗੀਆਂ ਵਾ ਜਿਹੜੀਆਂ ਵੈਲਡਰ ਹਾਇਰ ਕਰਦੀਆਂ ਵਾ। ਪਤਾ ਨਹੀਂ three D, four D, two D ਇੱਦਾਂ ਦੇ ਵੈਲਡਰ ਵੁਲਡਰ ਹੁੰਦੇ ਆ, ਉਹ ਸਾਰਾ ਕਰਦੀਆਂ ਇੱਥੇ। ਕੋਈ ਨੀ, ਆਪਾਂ ਵੈਲਡਰ 'ਤੇ ਵੀ ਇੱਕ ਇੰਟਰਵਿਊ ਕਰਾਂਗੇ, ਆਪਣਾ ਮਿੱਤਰ ਹੈਗਾ ਉਹ ਟੌਪ ਦਾ ਵੈਲਡਰ। ਸਿਰਫ ਇਹ ਹੈ ਕਿ ਥੋੜ੍ਹਾ ਜਿਹਾ ਉਹਦਾ ਟਾਈਮ ਤੇ ਮੇਰਾ ਟਾਈਮ ਮਿਲਦਾ ਨਹੀਂ ਪਿਆ। ਉਹਦਾ ਕੰਮ ਸਵੇਰੇ ਹੁੰਦਾ ਤੇ ਮੇਰਾ ਕੰਮ ਹੁੰਦਾ ਸ਼ਾਮੀ, ਮਤਲਬ ਇੱਕ ਦੋ ਵਜੇ। ਸਾਡੀ ਟਾਈਮਿੰਗ ਨਹੀਂ ਮਿਲਦੀ ਪਈ, ਨਹੀਂ ਤੇ ਅਸੀਂ ਉਹ ਕਰ ਲੈਣਾ ਸੀ ਮੈਨੇਜ। ਆਹ ਸਿਸਟਮ। ਮੇਰੀ I D ਦੋ ਮਹੀਨੇ ਹੋ ਗਏ ਐਕਸਪਾਇਰ ਆ ਜੀ, ਮੇਰਾ ਨਿਊ ਵਰਕ ਪਰਮਿਟ ਆ ਗਿਆ, ਕੀ ਮੇਰੀ ਹੁਣ ਰੀਨਿਊ ਬਣ ਸਕਦੀ? ਬਈ ਕਰ ਲਓ ਟਰਾਈ, ਮੈਨੂੰ ਲੱਗਦਾ ਨਹੀਂ ਦੋ ਮਹੀਨੇ ਐਕਸਪਾਇਰ ਹੋ ਗਏ। ਇੱਕ ਗੱਲ ਮੇਰੀ ਯਾਦ ਰੱਖੋ, ਜੇ ਮੰਨ ਲਓ ਹੁਣ ਤੁਸੀਂ ਇੱਕੋ ਕੰਪਨੀ ਦੇ ਵਿੱਚ ਆ, ਇੱਕ ਵੀ ਜੇ ਪਹਿਲੀ ਕੰਪਨੀ ਦੇ ਵਿੱਚ ਤੁਸੀਂ ਆ ਤੇ ਉਹ ਜਿਹੜੀ ਪਹਿਲੀ ਕੰਪਨੀ ਆ ਉਹਦੇ ਵਿੱਚ ਹੀ ਦੂਸਰੀ I D ਬਣਾਉਣੀ ਆ, ਫਿਰ ਤੁਹਾਨੂੰ ਮੌਕਾ ਕਢਾਉਣ ਦੀ ਲੋੜ ਨਹੀਂ ਹੈਗੀ, I D renew ਕਰਾਉਣੀ ਆ ਤੁਸੀਂ। ਰੀਨਿਊ ਵਾਸਤੇ ਤੁਹਾਨੂੰ ਰਿਪੋਰਟ ਦੇ ਸੈਲਰੀ ਆ ਆਵੀਜੇ ਦੇ ਮੌਕਾ ਔਰ ਦੂਸਰਾ ਪਾਸਪੋਰਟ ਤੁਹਾਡਾ ਸਾਰਾ ਕੁਝ ਆਹੀ ਲੈਟਰ ਤੁਹਾਨੂੰ ਚਾਹੀਦਾ, ਠੀਕ ਆ? ਤੇ ਟੈਕਸ ਦੋ ਪੇ ਕਰਨੇ ਹੁੰਦੇ ਤੇ ਜਾ ਕੇ ਫਿੰਗਰ ਕਰਾ ਲਓ। ਬੁੱਧਵਾਰ ਨੂੰ ਫਿੰਗਰ ਹੁੰਦੇ ਆ, ਮਤਲਬ ਆਫਲਾਈਨ ਤੁਸੀਂ ਜਾ ਕੇ ਆਪਦਾ ਕਰਾ ਲਓ। ਜੇ ਤੁਸੀਂ ਕੰਪਨੀ ਬਦਲੀ ਆ, ਪਹਿਲਾਂ ਤੁਹਾਡਾ ਵਰਕ ਪਰਮਿਟ ਨਿਕਲੂਗਾ, ਵਰਕ ਪਰਮਿਟ ਨਿਕਲਣ ਤੋਂ ਬਾਅਦ ਚ ਫਿਰ ਤੁਸੀਂ ਜਿਹੜੀ ਆ ਕਾਰਡ ਅਪਲਾਈ ਕਰ ਸਕਦੇ ਹੋ। ਆਹ ਸਿਸਟਮ। ਸੋ ਇਹ ਗੱਲ ਦਾ ਧਿਆਨ ਰੱਖਿਆ ਕਰੋ, ਜੇ ਤੁਹਾਡੀ ਸੇਮ ਕੰਪਨੀ ਆ, ਦੂਸਰਾ ਸਾਲ ਉਹਦੇ ਵਿੱਚ, ਫਿਰ ਮੌਕਾ ਥੋੜ੍ਹੀ ਕਢਾਉਣਾ, ਫਿਰ ਤਾਂ ਤੁਹਾਨੂੰ ਉਹਦੇ 'ਚ ਹੀ ਤੁਹਾਡਾ ਹੋ ਜਾਣਾ ਕੰਮ।
ਕੰਪਨੀ ਨੇ ਬਾਕੀ ਬੰਦਿਆਂ ਦੇ ਵੀ ਕਾਫੀ ਲੇਟ ਬਣਾਏ ਆ ਕਾਰਡ। ਚਲੋ ਜੇ ਬਣ ਜਾਵੇ ਵਧੀਆ ਗੱਲ ਹੀ ਹੈ ਨਾ, ਮੈਂ ਤਾਂ ਚਾਹੁੰਦਾ ਕਿ ਬਣ ਜਾਵੇ, ਬਟ ਜੇ ਇੱਦਾਂ ਦੀ ਕੋਈ ਗੱਲ ਹੋ ਗਈ ਫਿਰ ਤੁਸੀਂ ਆਪ ਦੇਖ ਲਿਓ ਹੈ ਨਾ। ਹਾਂਜੀ, ਮੇਰਾ ਗ੍ਰੀਸ ਦਾ ਆਫਰ ਲੈਟਰ ਮਹੀਨਾ ਹੋ ਗਿਆ ਭਾਜੀ ਵਰਕ ਪਰਮਿਟ ਆਏ ਨੂੰ, ਡੇਟ ਸਾਨੂੰ ਦੱਸੀ ਨਹੀਂ ਹਜੇ ਏਜੰਟ ਨੇ। ਏਜੰਟ ਨੂੰ ਪੁੱਛਿਆ ਸੀ ਫੋਨ ਕਰਕੇ, ਤਰੀਕ ਪੁੱਛੀ, ਪਤਾ ਨਹੀਂ ਕੀ ਲਿਖਿਆ, ਮਤਲਬ ਡੇਟ ਡੂਟ ਉਹ ਤੁਸੀਂ ਆਪ ਤਾਂ ਹਜੇ ਤੇਰੇ ਏਜੰਟ ਨੇ ਡੇਟ ਡੂਟ ਨਹੀਂ ਚੱਕੀ ਹੋਣੀ, ਚੱਕ ਲੂਗਾ ਕੋਈ ਨਹੀਂ, ਫਿਰ ਦੱਸ ਦੂਗਾ ਤੁਹਾਨੂੰ ਵੀ। I D valid ਸੀ ਭਾਜੀ, ਵਰਕ ਪਰਮਿਟ ਨੂੰ ਟਾਈਮ ਲੱਗ ਗਿਆ ਸੀ, ਹੁਣ ਆਇਆ ਵਰਕ ਪਰਮਿਟ। ਭਾਈ ਪਤਾ ਨਹੀਂ ਇਸ ਚੀਜ਼ ਦਾ, ਇੱਦਾਂ ਨਹੀਂ ਹੁੰਦੀ ਹੈਗੀ ਕਿ I D valid ਸੀ ਤੇ ਕੰਪਨੀ ਚੇਂਜ ਕੀਤੀ ਸੀ, ਬਸ ਫਿਰ ਕੰਪਨੀ ਚੇਂਜ ਕੀਤੀ, ਉਹੀ ਮੈਂ ਤੁਹਾਨੂੰ ਕਹਿਣ ਡਿਆ। ਦੇਖ ਲਓ ਟਰਾਈ ਕਰਕੇ ਹੁਣ, ਢਿੱਲ ਨਾ ਕਰ, ਆਪਦੀ ਜੇਬ 'ਚ ਪੈਸੇ ਲਾ ਲਾ, ਲੱਗਣੇ ਤੇਰੇ ਪੈਸੇ ਕਿੰਨੇ, ਅੱਠ ਸੌ, ਨੌ ਸੌ, ਉਹੀ ਹਜ਼ਾਰ ਕੁ ਲਈ ਲੱਗਣਾ ਵਾ, ਲਾ ਕੇ ਫਿੰਗਰ ਕਰਾ ਲਾ। ਜੇ ਤੁਹਾਡਾ ਮਾਲਕ ਨਹੀਂ ਕਰਦਾ, ਮਾਲਕ ਕੋਲੋਂ ਡਾਕੂਮੈਂਟ ਲੈ ਲਓ, ਨਵਾਂ ਐਗਰੀਮੈਂਟ ਲੈ ਲਓ, ਬਾਕੀ ਦੋ ਤਿੰਨ ਹੋਰ ਪੇਪਰਾਂ ਮੈਂ ਦੱਸੇ ਆ, ਮੈਂ ਵੀਡੀਓ ਬਣਾਈ ਹੈ ਇੱਕ, ਮੈਂ ਫਿਰ ਬਣਾ ਦੂੰਗਾ, ਉਹੀ ਚਾਹੀਦੇ, ਬਾਕੀ ਜ਼ਿਆਦਾ ਕੁਛ ਨਹੀਂ ਚਾਹੀਦਾ। ਚੇਂਜ ਕੀਤੀ ਕੰਪਨੀ ਨੇ ਮੇਰਾ ਦੋ ਵਾਰੀ ਵਰਕ ਪਰਮਿਟ ਕਢਾਇਆ, ਪਹਿਲਾਂ ਗਲਤ ਕਢਾਤਾ ਹੋਣਾ ਉਹਨੇ, ਐਗਰੀਮੈਂਟ ਦਾ ਇਸ਼ੂ ਪੈਂਦਾ, ਪਹਿਲੋਂ ਕੋਈ ਕੋਈ ਹੋਰ ਕਢਾਤਾ ਹੋਣਾ, ਫਿਰ ਤਿੰਨ ਹਜ਼ਾਰ ਵਾਲੇ ਐਗਰੀਮੈਂਟ ਵਾਲਾ ਕਢਾਇਆ ਹੋਣਾ, ਸਿਸਟਮ ਚੱਲਦਾ ਇੱਥੇ। ਉਹ ਵਿਚਾਰਾ ਇਹਨਾਂ ਨੂੰ ਵੀ ਸ਼ਾਇਦ ਨਹੀਂ ਪਤਾ ਹੈਗਾ ਵੀ ਕੋਈ ਬੰਦਾ ਬੰਦਾ ਇੱਦਾਂ ਦਾ ਲੈ ਲਿਆ ਕਰੋ ਜਿਹਨੂੰ ਨੌਲੇਜ ਹੋਵੇ, ਉਹ ਤੁਹਾਨੂੰ ਤੁਹਾਡੇ ਡਾਕੂਮੈਂਟ ਬਣਾ ਦਿੰਦਾ। ਮੇਰੇ ਸ਼ਹਿਰ ਦੇ ਵਿੱਚ ਕੋਈ ਹੈਗਾ ਤਾਂ ਆਪਾਂ ਤੇ ਇੱਦਾਂ ਸੇਵਾ ਹੀ ਕਰਦੇ ਹਾਂ, ਆਪਾਂ ਤੇ ਤੁਹਾਨੂੰ ਦੱਸ ਦਿੰਦੇ ਹਾਂ ਟਿਕਾਣੇ ਵੀ ਇੱਥੇ ਚੱਲ ਜਾਓ, ਉੱਥੇ ਚੱਲ ਜਾਓ, ਆਹ ਕਰ ਲਓ, ਉਹ ਕਰ ਲਓ, ਹੁਣ ਤੇ ਆਪਾਂ ਸਾਰਾ ਕਰਾ ਦਈਦਾ ਵਾ। ਅਤੇ ਜੇ ਤੁਸੀਂ ਆਊਟ ਆਫ ਸਿਟੀ ਆ ਫਿਰ ਤੁਹਾਨੂੰ ਬੰਦਾ ਲੱਭਣਾ ਪੈਣਾ। ਪਹਿਲਾਂ ਇੱਦਾਂ ਸੀ ਨਾ, ਪਹਿਲਾਂ ਮੇਰੇ ਨਾਲ ਇੱਕ ਦੋ ਮੁੰਡੇ ਹੈਗੇ ਸੀਗੇ, ਇੱਕ ਸੀਗਾ ਇੱਧਰ ਕਲੂਜ ਅਲਬਾ ਸਾਈਡ ਵੱਲ, ਇੱਕ ਮੁੰਡਾ ਸੀ ਪੀ ਵੱਲ ਸੀਗਾ ਅਤੇ ਇੱਕ ਮੁੰਡਾ ਬੁੱਕਾਰੈਸਟ ਵਾਲਾ ਸੀ, ਉਹ ਸੀਗਾ। ਉਹ ਯਾਰ ਜਦੋਂ ਅਸੀਂ ਰੈਫਰੈਂਸ ਦਿੰਦੇ ਆ ਨਾ, ਮੰਨ ਲਾ ਹੁਣ ਕਹਿ ਤਾਂ ਦਿੰਦੇ ਆ ਸਾਲੇ ਕਿ ਯਾਰ ਅਸੀਂ ਹੈਲਪ ਹੀ ਕਰਾਂਗੇ, ਬਾਅਦ ਵਿੱਚ ਅਗਲੇ ਕੋਲ ਪੈਸੇ ਮੰਗਦੇ, ਮੂੰਹ ਮੰਗੇ ਜ਼ਿਆਦੇ। ਉਹ ਫਿਰ ਮੇਰਾ ਮਨ ਜਿਹਾ, ਮੈਂ ਕਿਹਾ ਨਹੀਂ ਯਾਰ ਹਨਾ ਵੀ ਆਪਾਂ ਇਹੋ ਜਿਹੀ ਜ਼ਿੰਮੇਵਾਰੀ ਲੈਣ ਨੂੰ ਰਹਿ ਨਹੀਂ ਦਿੰਦੇ, ਤਾਂ ਕਰਕੇ ਮੈਂ ਪਿੱਛੇ ਹਟ ਗਿਆ। ਮੈਨੂੰ ਤਾਂ ਕਹਿੰਦੇ ਕਿ ਅਸੀਂ ਪੈਸੇ ਨਹੀਂ ਲੈਂਦੇ, ਪਰ ਬੰਦਾ ਦੱਸ ਹੀ ਦਿੰਦਾ ਬਾਈ ਇੰਨੇ ਪੈਸੇ ਮੰਗਦੇ, ਉਨੇ ਮੰਗਦੇ, ਉਹ 'ਚ ਫਿਰ ਆਪ ਬੰਦਾ ਝੂਠ ਪੈਂਦਾ ਨਾ, ਕਿਉਂਕਿ ਮੈਂ ਕੰਫੀਡੈਂਸ ਨਾਲ ਕਹਿ ਦਿੰਦਾ ਕਿ ਯਾਰ ਆਪਣਾ ਆਹ ਬੰਦਾ ਵਾ, ਆਪਣਾ ਉਹ ਯਾਰ ਆ, ਵੀ ਉਹ ਕੰਮ ਕਰਾ ਦਿੰਦਾ। ਬਾਕੀ ਹੁਣ ਥੋੜ੍ਹਾ ਜਿਹਾ ਮੈਨੂੰ ਇਹ ਆ ਕਿ ਯਾਰ ਯੂਰ ਕੋਈ ਨਹੀਂ ਇੱਥੇ ਹੈ ਨਾ, ਯਾਰ ਜਿਹੜੇ ਤੁਹਾਡੇ ਸੀਗੇ ਉਹ ਐਲ ਕੇ ਜੀ ਵਾਲੇ, ਪਹਿਲੀ ਵਾਲੇ ਉਹੀ ਆ, ਉਹ ਆਪਣੇ ਤਿੰਨ ਚਾਰ ਆ, ਬਾਕੀ ਅੱਜ ਕੱਲ੍ਹ ਇੱਥੇ ਕੋਈ ਯਾਰੀ ਯੂਰੀ ਨਹੀਂ ਹੈਗੀ, ਹਰ ਬੰਦਾ ਹੀ ਆਪਦੇ ਮਤਲਬ ਨੂੰ ਆ। ਸੋ ਤਾਂ ਕਰਕੇ ਮੈਂ ਟੈਨਸ਼ਨ ਨਹੀਂ ਲੈਂਦਾ। ਹਾਂ, ਬੁੱਕਾਰੈਸਟ ਵਿੱਚ ਕਿਸੇ ਨੇ ਕੋਈ ਕੰਮ ਕਰਾਉਣਾ ਵਾ, ਤੁਹਾਨੂੰ ਪੇ ਕਰਨਾ ਪੈਣਾ, ਮੈਂ ਤੁਹਾਨੂੰ ਬੰਦਾ ਦੇ ਸਕਦਾ, ਤੁਸੀਂ ਉਹਦੇ ਨਾਲ ਗੱਲ ਕਰ ਲਿਓ, ਮੇਰਾ ਉਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੋਊਗਾ, ਉਹ ਤੁਸੀਂ ਜਾਣੋ ਜਾਂ ਉਹ ਜਾਣੇ।
ਭਾਜੀ ਮੇਰਾ ਦੋਸਤ ਨੇ ਕੰਪਨੀ ਚੇਂਜ ਕਰੀ, ਉਸਨੂੰ ਏਜੰਸੀ ਨੇ ਕਿਹਾ ਸੀ और सिटी में वो रहते हैं, बिजी है, ਏਜੰਸੀ बोल रहे हैं। ਵਰਕ ਪਰਮਿਟ ਅਪਲਾਈ ਗਿਆ, ਵਰਕ ਪਰਮਿਟ ਅਪਲਾਈ ਕੀਤਾ ਹੁੰਦਾ, ਤੁਸੀਂ ਆਪ ਪੁੱਛਿਆ ਕਰੋ। ਵਰਕ ਪਰਮਿਟ ਅਪਲਾਈ ਕੀਤਾ ਹੁੰਦਾ, ਸਾਰੇ ਡਾਕੂਮੈਂਟ ਮਿਲਦੇ ਆ। ਇੰਨੀ ਦੇਰ ਨੂੰ ਆਈਡੀ ਐਕਸਪਾਇਰ ਹੋ ਗਈ ਕੰਪਨੀ। ਬਾਈ ਹੁਣ ਸਖਤਾਈ ਬਹੁਤ ਕੀਤੀ ਇਹਨਾਂ ਨੇ, ਸਾਡੇ ਸ਼ਹਿਰ ਦੀ ਤਾਂ ਬਹੁਤ ਸਖਤਾਈ ਕੀਤੀ ਹੈ, ਮੈਨੂੰ ਹੋਰ ਸ਼ਹਿਰ ਦਾ ਤਾਂ ਪਤਾ ਨਹੀਂ ਹੈ, ਸਾਡੇ ਬਹੁਤ ਸਖਤਾਈ ਕੀਤੀ ਆ। ਚੱਕ ਦਿੰਦੇ ਆ, ਅਗਲੇ ਕਹਿੰਦੇ ਆ ਵੀ ਨਹੀਂ ਕੰਮ ਹੈਗਾ, ਪਿੰਡ ਨੂੰ ਭੱਜ ਜਾਓ, ਨਹੀਂ ਕੋਈ ਤੁਹਾਨੂੰ ਤੁਹਾਡੇ ਕੋਲ ਡਾਕੂਮੈਂਟ ਹੈਗਾ ਤਾਂ ਪਿੰਡ ਜਾਓ ਆਪਣੇ। ਉਹ ਸਿੱਧੇ ਕਹਿੰਦੇ ਵੀ ਇੰਡੀਆ ਜਾਓ, ਸਾਨੂੰ ਕੋਈ ਲੈਣਾ ਦੇਣਾ ਨਹੀਂ, ਸਾਨੂੰ ਪ੍ਰੋਪਰ ਡਾਕੂਮੈਂਟ ਚਾਹੀਦੇ ਆ। ਇੱਕ ਵੀ ਡਾਕੂਮੈਂਟ ਘੱਟ ਹੋਵੇ ਤਾਂ ਮੋੜ ਦਿੰਦੇ। क्या दूसरी सिटी से ਨਿਕਲ ਜਾਏ ਵਰਕ ਪਰਮਿਟ? ਮੈਂ ਕੁਛ ਨਹੀਂ ਕਹਿ ਸਕਦਾ ਇਸ ਬਾਰੇ, ਕਿਉਂਕਿ ਤੁਹਾਨੂੰ ਸਮਝਾ ਸਮਝਾ ਕੇ ਮੈਂ ਤਾਂ ਹੰਭ ਗਿਆ ਭਰਾਵਾ, ਇਹ ਤਾਂ ਪੱਥਰ ਤੇ ਪਾਣੀ ਪਾਉਣ ਵਾਲੀ ਗੱਲ ਆ। ਚਾਹੇ ਤੁਸੀਂ ਬੁਕਾਰੈਸਟ, ਚਾਹੇ ਤੁਸੀਂ ਬਰਾਸ਼ੋ, ਚਾਹੇ ਤੁਸੀਂ ਕਲੂਜ, ਚਾਹੇ ਤੁਸੀਂ ਕਿਤੇ ਵੀ ਹੈਗੇ, ਜਦੋਂ ਤੁਹਾਡਾ ਉਹਨਾਂ ਨੇ ਇਮੀਗ੍ਰੇਸ਼ਨ ਨੇ ਤੁਹਾਡੇ ਫਿੰਗਰ ਲੈਣੇ ਆ ਜਾਂ ਤੁਹਾਡਾ ਚੈੱਕ ਕਰਨਾ ਨੈਟ ਤੇ, ਉਹ ਸੇਮ ਹੀ ਨਿਕਲਣਾ। ਬੁਕਾਰੈਸਟ ਇਮੀਗ੍ਰੇਸ਼ਨ ਵਾਲਾ ਵੀ ਸੇਮ ਨਿਕਲਣਾ, ਬਰਾਸ਼ੋ ਵਾਲਾ ਵੀ, ਕਲੂਜ ਵਾਲਾ ਵੀ, ਸਾਰਾ ਸੇਮ ਹੀ ਨਿਕਲਣਾ। ਇਹ ਗੱਲ ਯਾਦ ਰੱਖਿਆ ਕਰੋ। ਪੰਜ ਨੂੰ ਇੰਟਰਵਿਊ ਦਿੱਤੀ ਸੀ ਐਮਬੈਸੀ 'ਚ, ਕਿੰਨਾ ਟਾਈਮ ਲੱਗ ਜਾਂਦਾ? ਬਾਈ ਆਪਣੇ ਏਜੰਟ ਨੂੰ ਪੁੱਛੋ, ਉਹ ਤੁਹਾਨੂੰ ਦੱਸੂਗਾ ਕਿੰਨਾ ਟਾਈਮ ਲੱਗਦਾ। ਮੇਰੇ ਹਿਸਾਬ ਨਾਲ ਤੇ ਮਿਲ ਜਾਣਾ ਚਾਹੀਦਾ ਮਹੀਨੇ ਡੇਢ ਮਹੀਨੇ 'ਚ। ਹੁਣ ਥੋੜ੍ਹਾ ਟਾਈਮ ਵੱਧ ਲਾਉਂਦੇ ਪਏ, ਹੁਣ ਇਹਨਾਂ ਨੇ ਫੈਮਿਲੀ ਵੀਜ਼ੇ ਵਾਲਿਆਂ ਨੂੰ ਵੀ ਇੱਕ ਮਹੀਨੇ ਤੋਂ ਉੱਪਰ ਟਾਈਮ ਲਾਉਂਦੇ ਪਏ, ਡੇਢ ਮਹੀਨਾ। ਤੇ ਵਰਕ ਪਰਮਿਟ ਵਾਲਿਆਂ ਦਾ ਡੇਢ ਦੋ ਮਹੀਨੇ ਲੱਗਣਗੇ, ਕਿਉਂਕਿ ਸਭ ਨਾਲੋਂ ਜ਼ਿਆਦਾ ਵਰਕ ਪਰਮਿਟ ਅਪਲਾਈ ਹੁੰਦੇ ਆ। Hello sir, Romania T R C card दूसरी कंट्री में काम कर सकता है? नहीं भाई, आप रोमानिया के टीआरसी कार्ड को चेंज करवाए के बिना नहीं काम कर सकते। आपका जो रोमानिया का टीआरसी कार्ड आप बुल्गारिया में चेंज करा सकते हैं तो वो काम कर सकते हैं, साइप्रस में कर सकते हैं। लेकिन अगर आपने पोलैंड में काम करना है, चेक में काम करना है या किसी और कंट्री में काम करना है, तो पहले उस कंट्री का वीज़ा लेना पड़ेगा। वीज़ा लेने के बाद उस कंट्री में जाना पड़ेगा। सेम प्रोसेस जैसे यहाँ होता है वैसे ही वहाँ करके फिर यहाँ भी बने। अगर पुर्तगाल में है तो आपको बारह टैक्स पे करने हैं, अगर लीगल है तो छः या आठ ऐसे कुछ करने हैं। तो यही प्रोसेस है। ਹਾਂ ਭਾਜੀ, ਮੇਰਾ ਵਰਕ ਪਰਮਿਟ ਅਪਲਾਈ ਹੋ ਗਿਆ, ਹਾਲੇ ਆਇਆ ਨਹੀਂ ਆ। ਮੇਰਾ ਪਾਸਪੋਰਟ ਰੀਨਿਊ ਹੋ ਗਿਆ ਸੀ, ਕੋਈ ਪ੍ਰੋਬਲਮ ਤੇ ਨਹੀਂ? ਪਾ ਕੋਈ ਪ੍ਰੋਬਲਮ ਨਹੀਂ ਹੈ, ਸੇਮ ਹੀ ਬੰਦਾ ਹੁੰਦਾ ਵਾ, ਬੰਦਾ ਕਿਹੜਾ ਬਦਲ ਜਾਂਦਾ ਵਾ, ਤੇ ਉਹ ਇੱਦਾਂ ਦਾ ਕੋਈ ਇਸ਼ੂ ਨਹੀਂ ਹੈਗਾ।
ਬਾਕੀ ਭਰਾਵੋ ਜਿੰਨਾ ਕੁ ਮੈਂ ਮੈਨੂੰ ਪਤਾ ਹੁੰਦਾ ਮੈਂ ਤੁਹਾਨੂੰ ਦੱਸਦਾ ਵਾਂ। ਬਾਕੀ ਨਵੀਂ ਇੱਕ ਅਪਡੇਟ ਉਹ ਵੀ ਆਪਾਂ ਸ਼ੇਅਰ ਕਰ ਦਿਆਂਗੇ। ਉਹ ਸ਼ਾਇਦ ਮੈਂ ਅਪਲੋਡ ਹੁਣੀ ਕਰ ਦੇਵਾਂ, ਅਪਲੋਡ ਹੋਣ 'ਤੇ ਹੀ ਹੈ ਮੇਰੀ ਵੀਡੀਓ। ਤੇ ਜਿੱਦਾਂ ਹੀ ਹੋ ਗਈ ਮੈਂ ਨਾਲ ਹੀ ਉਹਨੂੰ ਪਬਲਿਸ਼ ਕਰ ਦੇਣਾ ਵਾ, ਜੇ ਨਹੀਂ ਤਾਂ ਫਿਰ ਮਾਰਨਿੰਗ ਕਰ ਦਿਆਂਗੇ। ਸੋ ਇਤਨਾ ਕੋਈ ਇਸ਼ੂ ਨਹੀਂ ਹੈਗਾ। ਏਅਰਟੈਲ ਦਾ ਸਿਮ ਚੱਲ ਜਾਂਦਾ ਭਾਜੀ? ਹਾਂਜੀ ਚੱਲ ਜਾਂਦਾ ਜੀ। ਹਾਂ, ਮੇਰੇ ਕੋਲ ਏਅਰਟੈਲ ਦਾ ਹੀ ਹੈ। ਕਿੱਥੇ ਮੇਰਾ ਫੋਨ ਉਹ ਪਿਆ, ਉਹ 'ਚ ਏਅਰਟੈਲ ਦਾ ਚੱਲਣ ਡਿਆ। ਮੈਂ ਹਰ ਮਹੀਨੇ ਐਕਟੀਵੇਟ ਕਰ ਲੈਂਦਾ ਉਹਨੂੰ ਸੌ ਪੰਜਾਹ ਰੁਪਈਆ ਪਾ ਕੇ। ਤੇ ਜੇ ਤੁਸੀਂ ਉੱਦਾਂ ਕਹਿੰਦੇ ਆ ਵੀ ਉੱਦਾਂ ਚਲਾਉਣਾ ਵਾ, ਇੰਟਰਨੈਟ ਚਲਾਉਣਾ ਵਾ, ਫਿਰ ਤੁਹਾਨੂੰ ਇੱਕ ਚੌਦਾਂ ਸੌ ਇੰਡੀਆ ਦੇ ਚੌਦਾਂ ਸੌ ਦਾ, ਦੋ ਹਜ਼ਾਰ ਦਾ ਇੱਦਾਂ ਡਾਟਾ ਤੇ ਸਾਰਾ ਕੁਛ ਮਿਲਦਾ। ਉੱਤੇ ਤੁਸੀਂ ਪ੍ਰੋਪਰ WhatsApp ਚਲਾ ਸਕਦੇ, ਕਾਲ ਕਰ ਸਕਦੇ ਆ, ਇੰਡੀਆ ਸਾਰਾ ਕੁਛ ਕਰ ਸਕਦੇ ਆ, ਉਹ ਵੀ ਹੈਗਾ ਵਾ। ਤੇ ਉਹ ਵੀ ਤੁਸੀਂ ਰੀਚਾਰਜ ਕਰ ਸਕਦੇ ਹੋ। ਹਾਂ, ਇੰਡੀਆ ਵਾਲਾ ਪਲਾਨ ਇੱਥੇ ਥੋੜ੍ਹੀ ਤੁਸੀਂ ਵੋਡਾਫੋਨ ਦਾ ਥੋੜ੍ਹੀ ਕਰਾਉਣਾ ਉੱਥੇ ਇੰਡੀਆ ਵਾਲੀ ਸਿਮ 'ਤੇ, ਇੰਡੀਆ ਵਾਲੀ ਸਿਮ 'ਤੇ ਇੰਡੀਆ ਵਾਲਾ ਹੀ ਚੱਲਣਾ ਮੇਰਾ ਭਰਾ। ਤੇ ਹੋ ਜਾਂਦਾ ਉਹ, ਕੋਈ ਚੱਕਰ ਨਹੀਂ ਹੈਗਾ, ਕੋਈ ਇਸ਼ੂ ਨਹੀਂ ਹੈਗਾ, ਰੀਚਾਰਜ ਹੋ ਜਾਂਦਾ। ਹਮ, ਤੁਸੀਂ ਕਿਸ ਟ੍ਰੇਡ 'ਚ ਕੰਮ ਕਰਦੇ ਆ ਬਾਈ? ਮੈਂ ਐਵੇਂ ਨਾ ਵੀ ਉਹ ਮੈਨੂੰ ਉਹ ਨਹੀਂ ਹੈਗਾ ਕਿ ਮੈਂ ਨਾ ਭੱਜ ਭੱਜ ਕੇ ਦੱਸਾਂ ਆਹ ਕੰਮ ਕਰਦਾ ਮੈਂ ਜਾਂ ਉਹ ਕਰਦਾ। ਸੋ ਮੈਂ ਆਪਦੀ ਪ੍ਰਾਈਵੇਸੀ ਹਾਈਡ ਹੀ ਰੱਖਦਾ, ਮੈਂ ਨਹੀਂ ਨਹੀਂ ਸ਼ੇਅਰ ਕਰਦਾ, ਕਿਉਂਕਿ ਇਸ ਚੀਜ਼ ਦਾ ਮੈਨੂੰ ਨੁਕਸਾਨ ਹੋਇਆ ਵਾ ਪਹਿਲਾਂ ਪਾਸਟ ਵਿੱਚ। ਅਹ ਮੇਰੇ ਜਿਹੜੇ ਜਿਹਨਾਂ ਨੂੰ ਤੁਸੀਂ ਯਾਰ ਦੋਸਤ ਕਹਿੰਦੇ ਜਾਂ ਪੰਜਾਬੀ ਭਰਾ ਕਹਿੰਦੇ, ਉਹ ਸਾਲੇ ਫਿਰ ਕਰ ਜਾਂਦੇ ਆ। ਫਿਰ ਇਸ ਕਰਕੇ ਮੈਂ ਆਪਣਾ ਕਦੇ ਕੰਮ ਬਾਰੇ ਨਹੀਂ ਦੱਸਦਾ ਹੈਗਾ। ਹਾਂ, ਆਪਣਾ ਕੰਮ ਵਧੀਆ ਚੱਲਦਾ, ਠੀਕ ਆ ਆਪਣਾ ਕੰਮ, ਮਤਲਬ ਕਿ ਆਪਣਾ ਸਰੀ ਜਾਂਦਾ ਉਹ ਤਾਂ ਹੀ ਆਪਾਂ ਨੂੰ ਮੁੱਦਾ ਉਹ ਨਹੀਂ ਹੈਗਾ ਨਾ, ਆਪਣਾ ਵਧੀਆ ਸਾਰਾ। ਹਾਂ, ਕੁਝ ਪਰਸਨਲ ਜਿਹੜਾ ਜਾਂ ਕੁਝ ਆਪਣੇ ਦੋਸਤਾਂ ਨੂੰ ਪਤਾ ਵੀ ਮੈਂ ਕੀ ਕੰਮ ਕਰਦਾ, ਬਟ ਆਮ ਮੈਂ ਨਹੀਂ ਸ਼ੇਅਰ ਕਰਦਾ ਪਲੇਟਫਾਰਮ, ਕਿਉਂਕਿ ਇਹ ਜਿਹੜੀ ਚੀਜ਼ ਆ ਇਹਦੇ ਤੇ ਤੁਹਾਨੂੰ ਮਤਲਬ ਆ ਇਨਫੋਰਮੇਸ਼ਨ ਦੇਣਾ, ਗਰਾਊਂਡ ਲੈਵਲ ਦੀ ਗੱਲ ਉਹ ਆਪਾਂ ਸ਼ੇਅਰ ਕਰਦੇ ਹਾਂ। ਅਹ ਤੁਹਾਨੂੰ ਪਰਸਨਲ ਲਾਈਫ ਨਾਲ ਜਾਂ ਇੱਦਾਂ ਦਾ ਕੋਈ ਕਿਸੇ ਨਾਲ ਨਹੀਂ ਮਤਲਬ ਹੋਣਾ ਚਾਹੀਦਾ। ਸੋ ਜਿਹੜੀ ਚੀਜ਼ ਚੀਜ਼ ਤੁਹਾਨੂੰ ਚਾਹੀਦੀ ਹੁੰਦੀ ਆ ਮੈਂ ਪ੍ਰੋਵਾਈਡ ਕਰਦਾ ਰਹਿੰਦਾ ਵਾਂ, ਦੱਸਦਾ ਰਹਿੰਦਾ ਵਾਂ। ਹਾਂ, ਬਾਕੀ ਉੱਦਾਂ ਵੀ ਮੈਂ ਗੱਲ ਕਰਦਾ ਰਹਿੰਦਾ ਵਾਂ, ਹੁਣ ਵੀ ਤੁਹਾਨੂੰ ਦੱਸ ਦਿੰਦਾ, ਜੇ ਕਿਸੇ ਕੋਲ ਕੋਈ ਐਕਸਪੀਰੀਅੰਸ ਹੈਗਾ ਆਪਣੀ ਲਾਈਫ the, it means ਕੰਮ ਦਾ ਜਾਂ ਰੋਮਾਨੀਆ ਦਾ ਐਕਸਪੀਰੀਅੰਸ, ਬੈਡ ਜਾਂ ਮਾੜਾ ਜਾਂ ਚੰਗਾ, ਉਹ ਬੰਦਾ ਕਿਤੋਂ ਵੀ ਆ, ਪਾਕਿਸਤਾਨ, ਬੰਗਲਾਦੇਸ਼ ਕਿਤੋਂ ਵੀ ਆ, ਪਾਕਿਸਤਾਨ ਤੋਂ ਆ ਜਾਂ ਕਿਤੋਂ ਵੀ ਆ, ਜੋ ਹਿੰਦੀ ਜਾਣਦਾ, ਇੰਗਲਿਸ਼ ਜਾਣਦਾ, ਅ, ਪੰਜਾਬੀ ਜਾਣਦਾ, ਤੇ ਉਹ ਕਦੇ ਵੀ ਮੇਰੇ ਨਾਲ ਗੱਲਬਾਤ ਕਰ ਸਕਦਾ ਵਾ। ਆਪਾਂ ਅ, ਕਰਕੇ ਪੋਡਕਾਸਟ ਵਗੈਰਾ ਕਰਕੇ ਬਣਾ ਕੇ ਦੇ ਦਿਆਂਗੇ ਲੋਕਾਂ ਨੂੰ। ਉਹਦੇ ਵਿੱਚ ਇਹ ਆ ਕਿ ਕੁਝ ਚੀਜ਼ਾਂ ਜਿਹੜੀਆਂ ਮੈਨੂੰ ਨਹੀਂ ਪਤਾ ਹੋ ਸਕਦੀਆਂ, ਮੈਨੂੰ ਵੀ ਪਤਾ ਲੱਗਣਗੀਆਂ ਤੇ ਉਹ ਲੋਕਾਂ ਨੂੰ ਵੀ ਪਤਾ ਲੱਗਣਗੀਆਂ। ਸੋ ਇਹ ਚੀਜ਼ਾਂ ਆਪਾਂ ਕਰ ਸਕਦੇ ਹਾਂ।
ਸਤਾਰਾਂ ਜਨਵਰੀ ਦਾ ਵਰਕ ਪਰਮਿਟ ਆਇਆ, ਏਜੰਟ ਐਮਬੈਸੀ ਦੀ ਡੇਟ ਨਹੀਂ ਦੱਸਦਾ। ਬਾਈ ਪੁੱਛੋ ਫਿਰ ਉਹਨੂੰ, ਨਹੀਂ ਦੱਸਦਾ। ਭਾਜੀ, ਹੁਣ ਜੋ ਬਲਗਾਰੀਆ ਦਾ ਵਰਕ ਪਰਮਿਟ ਮਿਲਿਆ ਉਹ ਸ਼ੈਂਗਨ? ਹਾਂਜੀ ਹਾਂਜੀ, ਇੱਕ ਅਪ੍ਰੈਲ ਤੋਂ ਹੀ ਵੀਜ਼ੇ ਮਿਲਣੇ ਆ, ਆਹ ਵੀਜ਼ੇ ਨਹੀਂ ਮਿਲਣੇ ਹੈਗੇ, ਚੇਂਜ ਹੋਣਗੇ ਵੀਜ਼ੇ। ਡਰਾਈਵਿੰਗ ਲਾਇਸੈਂਸ ਇੰਟਰਨੈਸ਼ਨਲ ਕਰਵਾ ਲਿਆ ਭਾਜੀ, ਹੈਗਾ ਫਾਇਦਾ ਬਾਈ? ਆਪਣੀ ਤੁਸੀਂ ਗੱਡੀ ਚਲਾ ਸਕਦੇ ਪਰਸਨਲ, ਜਿੱਦਾਂ ਮਤਲਬ ਤੁਸੀਂ ਆਪਣੀ ਕਾਰ ਲੈ ਕੇ ਉਹ ਚਲਾ ਸਕਦੇ ਇੱਥੇ, ਉਹਦੇ ਉਹ 'ਤੇ ਕੋਈ ਇਸ਼ੂ ਨਹੀਂ ਹੈਗਾ। ਹਾਂਜੀ, ਤੁਸੀਂ ਕਹਿੰਦੇ ਕਿ ਤੁਸੀਂ ਟੈਕਸੀ ਵਗੈਰਾ ਚਲਾਉਣੀ ਆ ਜਾਂ ਕੁਝ ਹੋਰ ਸਾਧਨ ਦੂਜਾ ਚਲਾਉਣਾ ਜਾਂ ਕੰਪਨੀ ਦੀ ਗੱਡੀ ਚਲਾਉਣੀ ਆ ਜਾਂ ਕਿਸੇ ਫੈਕਟਰੀ ਦੀ ਕੋਈ ਕੋਈ ਇੱਦਾਂ ਦੀ ਗੱਡੀ ਚਲਾਉਣੀ, ਉਹਦੇ ਵਾਸਤੇ ਤੁਹਾਨੂੰ ਰੋਮੇਨੀਅਨ ਲਾਇਸੈਂਸ ਚਾਹੀਦਾ। ਬਟ ਪਰਸਨਲ ਕਾਰ ਵਾਸਤੇ ਆਪਦੀ ਜਿਹੜੀ ਤੁਹਾਡੀ ਗੱਡੀ ਆ, ਜਿਹੜਾ ਤੁਹਾਡਾ ਇੰਸ਼ੋਰੈਂਸ ਵਗੈਰਾ ਸਾਰਾ ਕੁਛ ਆਪਦਾ ਹੋਇਆ, ਉਹ ਤੁਸੀਂ ਚਲਾ ਸਕਦੇ ਹੋ ਇੰਡੀਆ ਵਾਲੇ ਲਾਇਸੈਂਸ ਦੇ ਉੱਤੇ, ਕੋਈ ਇਸ਼ੂ ਨਹੀਂ ਹੈਗਾ। ਉਹ ਲਾਇਸੈਂਸ ਹੋ ਜਾਂਦਾ ਵਾ ਇੱਕ ਸਾਲ ਦਾ ਹੋ ਜਾਂਦਾ, ਇੰਟਰਨੈਸ਼ਨਲ ਦੋ ਸਾਲ, ਇੱਦਾਂ ਹੁੰਦਾ ਵਾ ਸਿਸਟਮ। ਹੁਣ ਕਿੰਨਾ ਟਾਈਮ ਲੱਗਦਾ ਇੰਟਰਵਿਊ ਤੋਂ